ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਚਲੋ ਵੀਰੋ, ਚੱਲ ਰਹੇ ਆ ਖੇਤੀਬਾੜੀ ਦੇ ਕੰਮ ਤੇ ਆ ਗਿਆ ਬਾਈ ਉਹ ਭਾਗਾਂ ਵਾਲਾ ਦਿਨ। ਤੁਸੀਂ ਦੇਖਿਆ ਪਿਛਲੇ ਬਲੌਗਾਂ 'ਚ ਵੀ ਆਪਾਂ ਨੇ ਟਰੈਕਟਰ ਪਸੰਦ ਕਰਤਾ ਤਾ ਤੇ ਅੱਜ ਚੱਲੇ ਆ ਜੀ ਲੈਣ ਤੇ ਇਕੱਠੇ ਹੋ ਗਏ, ਹੁਣ ਜਾਣਾ ਜੀ ਸਾਰਿਆਂ ਨੇ। ਇੱਕ ਬੰਦਾ ਅੜਿਆ ਬੈਠਾ ਜੀ ਹੁਣ ਗੱਡੀ ਦੇ ਵਿੱਚ, ਉਹਨੂੰ ਜਾਣਾ ਛੱਡ ਕੇ ਉਰੇ ਵੀ ਮੈਂ ਚਾਹੁੰਦਾ ਵੀ ਇਹ ਰੋਵੇ ਨਾ, ਚੱਲੇ ਸ਼ਗਨਾਂ ਦਾ ਕੰਮ ਕਰਨ। ਪਿਆਰ ਨਾਲ ਹੀ ਤਾਰਾਂਗੇ, ਥੋੜ੍ਹਾ ਜਿਹਾ ਦੇਵਾਂਗੇ ਲਾਲਚ ਵੀ ਪੈਸੇ ਲੈ ਲੈ। ਲੇਸ ਵਾਲੀ ਦੁਕਾਨ ਆ ਸਾਹਮਣੇ, ਉੱਥੇ ਕੋਈ ਚੀਜ਼ ਉਂਗਲੀ ਕਰਕੇ ਦਿਖਾਉਂਦੇ ਆ ਇਹਨੂੰ ਵੀ ਕਿਆ ਲੈਣੀ ਹੈ, ਕਿਉਂਕਿ ਬੱਚਿਆਂ ਤੇ ਉੱਪਰ ਕੁਛ ਨਹੀਂ ਹੈਗਾ, ਬੱਚੇ ਖੁਸ਼ ਆ ਤਾਂ ਸਾਰਾ ਕੁਛ ਹੈ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਦਿਖਾਉਂਦਾ ਜੀ ਤੁਹਾਨੂੰ, ਗੱਡੀ ਵੀ ਤਿਆਰ ਆ ਤੇ ਚੱਲਦੇ ਆ ਜੀ ਉੱਥੇ ਜਾ ਕੇ ਤੁਹਾਨੂੰ ਮਿਲਾਉਂਦਾ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਗੱਡੀ ਵੀ ਤਿਆਰ ਆ ਆਪਣੀ ਤੇ ਮੌਸਮ ਵੀ ਥੋੜ੍ਹੀ ਜਿਹੀ ਬੱਦਲਵਾਈ ਹੈ। ਤੇ ਇੱਧਰ ਗੱਡੀ 'ਚ ਮੈਂ ਤੁਹਾਨੂੰ ਦਿਖਾਉਂਦਾ ਜਿਹੜੇ ਬੰਦੇ ਦੀ ਮੈਂ ਗੱਲ ਕਰਦਾ ਤਾ ਵੀ ਉਹ ਤਿਆਰ ਹੋਇਆ ਬੈਠਾ। ਤੇ ਇੱਧਰ ਪਹਿਲਾਂ ਅਮਨ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ ਵੀ ਹੋ ਜੂਗੀ ਪਾਰਟੀ ਅੱਜ?
ਹਾਂ ਹਾਂ, ਰੈਡੀ ਹੈ ਤਾਂ ਹੀ ਜਾਣ ਨੂੰ।
ਅੱਛਾ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਬਈ।
ਸਤਿ ਸ਼੍ਰੀ ਅਕਾਲ।
ਉਰੇ ਰਹਿ ਪੁੱਤ ਤੂੰ,
ਮਜ਼ਾ ਆਇਆ।
ਕਿਆ ਲੈ ਕੇ ਆਉਣਾ ਹੈ?
ਠੀਕ ਹੈ।
ਟਰੈਕਟਰ।
ਹੈ ਪੰਮੂ ਚਲਾਇਆ ਕਰੂਗਾ,
ਹਾਂ। ਹਾਂ, ਰਾਮ ਹੋ ਗਈ।
ਬੜਾ ਹੋ ਗਿਆ ਚਲਾਇਆ ਕਰੂਗਾ। ਹੈ ਕਿਹੜੇ ਰੰਗ ਦਾ ਲੈ ਕੇ ਆਉਣਾ ਹੈ?
ਤਾਂ ਫਿਰ ਉਰੇ ਰਹਿ ਪੁੱਤ।
ਲਾਲ ਲਾਲ ਕਿ ਕਾਲਾ ਹੈ?
ਦੱਸ ਦੇ। ਆ ਤੇਰੇ ਲਾਲ।
ਲਾਲ ਹੈ? ਲਾਲ ਰੰਗ ਦਾ ਲਿਆਉਣਾ, ਪਤਾ ਹੈ ਦੇਖਾ ਰੰਗ ਨੂੰ ਕਹਿੰਦਾ ਇਹ।
ਹਾਂ ਚੱਲ ਆ ਜਾ ਫਿਰ ਪੁੱਤ, ਉਰੀ ਆ ਜਾ।
ਜਾ।
ਜਾਣਾ ਹੈ ਜੀ,
ਜਾਣਾ ਹੈ? ਹੈਂ?
ਪਰ ਹੈ ਉੱਥੇ ਰੋਡ ਚੱਲਦਾ, ਦੇਖਦੇ ਬਾਕੀ ਫਿਰ।
ਚੱਲ ਫਿਰ ਗੱਡੀ 'ਚ ਬਿਠਾ ਲਾਂਗੇ, ਲੈ ਚੱਲ ਫਿਰ, ਕਿਆ ਕਾਹਨੂੰ ਕਹਿੰਦਾ ਹੁਣ।
ਹੈਂ ਦੇਖ ਲਓ ਬਾਈ, ਮੈਨੂੰ ਨਹੀਂ ਪਤਾ ਹੈਗਾ।
ਹਾਂ
ਹੋ ਆ ਗਿਆ।
ਜੱਗੇ ਦਾ ਵੀ ਫੋਨ ਆਉਣ ਲੱਗ ਗਿਆ।
ਚੱਲ ਫਿਰ ਬਾਈ, ਚੱਲ ਫਿਰ ਜੱਗੇ ਨੂੰ ਵੀ ਉਹ ਕਰਦੇ ਆ। ਆ ਫਿਰ ਪੰਮੂ ਆ ਜਾ, ਚੱਲ ਜਾਣਾ
ਹਾਂ ਬਾਈ
ਜਾਣਾ ਹੈ।
ਨਹੀਂ? ਚੱਲ ਦੇਖਦੇ ਬਾਈ, ਆ ਜਾ ਪੁੱਤ। ਤੈਨੂੰ ਐਂ ਕਰ, ਉਹ ਸਾਹਮਣੇ ਦੁਕਾਨ ਪਰ ਜਿਹੜੀ ਚੀਜ਼ ਉਂਗਲੀ ਲਾ ਲੈ ਲੈ ਚੱਲ।
ਪੂਰੇ ਚੱਲ ਪੂਰੀ ਦੁਕਾਨ ਕੋਲ ਤੂੰ
ਜਾਣਾ ਹੈ।
ਹੈਂ ਚਲੋ ਬਾਈ ਦੇਖਦੇ ਹੁਣ, ਇਹ ਮੰਨਦਾ ਨਹੀਂ, ਕਿਆ ਕਰੀਏ ਵੀ ਇਹ।
ਉਰੀ ਮੁੜ ਜਾਣਾ ਪੰਮੂ, ਸਾਨੂੰ ਟਾਈਮ ਲੱਗ ਜਾਣਾ ਉੱਥੇ, ਕੰਮ ਕਈ ਹੈ ਸਾਨੂੰ।
ਹਾਂ ਪੁੱਤ ਹਨੇਰਾ ਹੋ ਜਾਣਾ। ਠੀਕ ਆ, ਆ ਜਾ।
ਠੀਕ ਹੈ, ਦੂਰ ਹੈ, ਉਰੇ ਆ ਕੇ ਚਲਾ ਲਈ ਫਿਰ।
ਹਾਂ ਜਿਹੜੀ ਫਿਰ ਐਂ ਕਰੀ, ਐਂ ਹਾਂ ਐਂ ਐਂ ਚਲਾਈ, ਕਿੱਕਣਾ ਚਲਾਉਣਾ ਹੈ?
ਹਾਂ ਕਰਕੇ
ਜਾਣਾ ਹੈ।
ਚੱਲ ਕੋਈ ਨਹੀਂ ਬਾਈ, ਦੇ ਦੇ, ਹਾਲੇ ਮੰਨਦਾ ਨਹੀਂ, ਇਹਨੂੰ ਮਨਾਉਂਦੇ ਆ।
ਉਰੇ ਆ ਕੇ ਗੇੜਾ ਦੇ ਦੂਗੇ।
ਲੋ ਬਾਈ, ਗੱਡੀ ਗਈ ਨਿਕਲ ਤੇ ਬੰਦੇ ਨੂੰ ਮਨਾਉਣ ਖਾਤਰ ਫਰੂਟੀ ਲੈਣੀ ਪਈ। ਚਲੋ ਬਾਈ ਜੱਗੇ ਨੂੰ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਧਰ ਬਾਈ ਅੰਕਲ ਨੂੰ ਮਿਲੋ, ਉਧਰ ਸੇਠ ਪੂਰੀ।
ਸਤਿ ਸ੍ਰੀ ਅਕਾਲ ਜੀ।
ਹਾਂ ਅੰਕਲ, ਫਿਰ ਅੱਜ ਹੋ ਜਾਊਗਾ ਕੁਛ ਕੰਮ?
ਹਾਂ ਜੀ, ਅੱਜ ਪਾਰਟੀ ਹੋ ਗਈ ਜੀ, ਹੋ ਗਈ ਬਾਬਾ ਨਾਨਕ ਦੀ ਕਿਰਪਾ।
ਅੱਛਾ,
575 ਟਰੈਕਟਰ ਜੀ ਮਿਲ ਗਿਆ, ਬਹੁਤ ਬਹੁਤ ਸਰ।
ਮਨ ਲਾਦੀ ਦਾ ਡੱਬਾ ਵੀ ਲੈ ਲਿਆ।
ਹਾਂ ਜੀ, ਡੱਬਾ ਲੈ ਲਿਆ ਜੀ,
ਆ ਪਿੱਛੇ ਰੱਖਿਆ
ਹਾਂ ਬਾਈ
ਮਠਿਆਈ ਪਿੱਛੇ ਰੱਖ ਲਿਆ
ਹੋਇਆ
ਪਿੱਛੇ ਰੱਖ।
ਜੀ ਡੱਬਾ ਮਠਿਆਈ ਦਾ।
ਸ਼ਗਨਾਂ ਵਾਲਾ ਮਿੱਠਾ ਮੂੰਹ ਕਰਾ ਦੇਣਾ।
ਹੈਂ ਬਾਈ ਅੰਕਲ ਕਹਿੰਦਾ ਵੀ ਜਿੰਨਾ ਤੇ ਲੱਤਾਂ
ਜੀ।
ਬਾਈ ਇਹ ਹਰੀ ਚੀਜ਼ ਵੀ ਲੈ ਲਈ ਅਸੀਂ, ਮਿਰਚਾਂ ਦੇ ਬੂਟੇ,
ਪਹਿਲਾਂ ਹੈ। ਅੱਛਾ
ਅਰੇ ਸਬਜ਼ੀ ਕਰਾਉਂਗੇ, ਹਟਦੇ ਨਹੀਂ।
ਮਿਰਚਾਂ ਬੈਂਗਣ ਵੀ ਲੈ ਲਏ, ਘੀਆ ਦੀ ਵੇਲ ਪੂਰੀ ਦੇ ਸਾਰਾ ਕੁਝ। ਜਲੇਬੀਆਂ ਤਾਂ ਨਹੀਂ।
ਲੈ ਬਈ ਇੱਧਰ ਜੱਗਾ ਲੰਗਰਾਂ ਕੰਨੀ ਦੇਖੀ ਜਾਂਦਾ।
ਉਹ ਬਾਈ ਓਏ ਲੱਗਾ ਜ਼ਰੂਰੀ ਆ ਯਾਰ, ਆਪਣੇ ਵਾਸਤੇ ਹੀ ਆ ਉਹ।
ਲੈ ਦੇ ਉਹੀ ਲਾਲਾ ਜੀਆਂ ਨਾ ਗੇਰੀ ਚੱਲ।
ਇਹ ਆਪਣੇ ਰਾਤ ਦਾ ਤਾਂ ਨਹੀਂ ਤਾਂ ਰਾਤ ਨਹੀਂ ਪੀਣਾ ਬਾਈ,
ਹੈ
ਰਾਤ।
ਹਾਂ ਨਹੀਂ ਅੰਕਲ ਤੈਨੂੰ ਵੀ ਪੁੱਛਿਆ ਇਹਨਾਂ ਨੇ ਕੱਲ ਕੁਛ?
ਰਾਤ ਨੇ ਕਹਿੰਦਾ ਖਰਾਬ ਕਰ।
ਹਾਂਜੀ ਹਾਂਜੀ ਹਾਂਜੀ,
ਕੱਲ ਪੁੱਛਿਆ?
ਇਹਨੇ ਪੀਤਾ ਪੂਰਾ ਗੁੜ ਖਾਦਾ।
ਰਸ ਪੀ ਲਿਆ ਜੀ ਗਲਾਸ, ਬਾਕੀ ਗੁੜ ਖਾ ਲਿਆ ਜੀ।
ਇੱਕ 19 ਵਾਲੇ ਨੇ ਪੰਗਾ ਲੈ ਲਿਆ, 19 ਦੇ ਗੁੜ ਕੱਢ ਕੇ
ਉਹ
ਹਾਂ।
ਉਹ ਖੁਰਪੇ ਦੋਏ ਵਿੱਚੇ ਫਸ ਗਏ। ਉਹਨੇ ਅੱਜ ਛੱਡੇ ਗੁੜ ਨਾ ਉਹਨੂੰ ਵਾਸਤੇ।
ਬਾਈ ਕਹਿੰਦਾ ਘਰ ਦੇ ਵੇਲ ਚੱਕ ਵਿਹਲਾ ਕਰਨ ਨੂੰ ਫਿਰਦੇ ਹੁੰਦਾ ਹੀ ਨਹੀਂ, ਕਹਿੰਦਾ ਵਿੱਚੇ
ਮੈਂ ਕਿਹਾ ਇਹ ਤਾਂ ਹੁਣ ਚੱਕ ਲੈ ਕੇ ਜਾਣਾ ਇਹਨੇ।
ਅੱਛਾ ਹਾਂ ਬਾਈ ਨਹਿਰ ਵੀ
ਚੈੱਕ ਕਰੇ ਚੱਲਦੀ ਨਹਿਰ ਵਾੜਾ ਆਇਆ ਉਹ।
ਉਹ ਤਾਂ ਹਿਰਦਾ ਪਰ ਸਰਪੰਚ ਕੋਲ ਟਰੈਕਟਰ ਦਾ ਜੀ ਖੜਾ, ਹਿਰਦਾ ਪਰ ਸਰਪੰਚ ਕੋਲ, ਹੈਪੀ ਕੋਲ ਪਤਾ ਲੱਗਿਆ ਤਾਂ ਕਿ 475
ਨਾਲੇ ਨਾਲ ਆ ਦੇਖੋ। ਹੈ ਅੱਛਾ ਹਾਂ ਠੀਕ ਹੈ,
ਉਹ ਪੈਸੇ ਜ਼ਿਆਦਾ ਮੰਗਦਾ।
ਪੈਸੇ ਜ਼ਿਆਦਾ ਮੰਗਦਾ ਜੀ।
ਚੱਲ ਕੋਈ ਨਹੀਂ ਜੇ ਲੋਟ ਆਉਂਦਾ। ਤੇ ਬਾਈ ਆ ਦੇਖੋ ਨਾਲ ਦੀ ਨਾਲ ਆਹ ਨਹਿਰ ਦੋਰਾਹੇ ਵਾਲੀ ਜਿਹਨੂੰ ਕਹਿੰਦੇ ਰੋਪੜ ਤੇ ਦੋਰਾਹੇ ਨੂੰ ਜਾਂਦੀ ਹੈ ਲੁਧਿਆਣੇ ਵਾਲੀ ਬਾਈ।
ਇਹ ਯਾਰ ਇੱਕ ਨੰਬਰ ਲੁਧਿਆਣੇ ਨੂੰ ਨਾ
ਆਹ ਦੇਖੋ ਇਹ ਮੂਹਰੇ ਦਰਖਤ ਹੈ, ਆ ਗਿਆ ਬਾਈ ਨਹਿਰ ਦਾ ਪੁਲ।
ਡਾਲਰਾਂ
ਠੀਕ ਨੇ ਆਹ ਲੈ ਬਾਈ ਲੰਗਰ ਬਹੁਤ ਲੱਗੇ
ਦਾ ਬਾਈ ਲੰਗਰ ਪੰਜਾਬ 'ਚ ਹੈ, ਹੋਰ ਕਿਤੇ ਨਹੀਂ।
ਪੰਜਾਬ ਦੀ ਧਰਤੀ 'ਚ ਬਹੁਤ।
ਪਏ ਆ ਕਿਉਂਕਿ ਹੋਲਾ ਮਹੱਲਾ ਸ਼ੁਰੂ ਹੋ ਗਿਆ ਅੰਕਲ, ਲੰਗਰੇ ਲੰਗਰ ਹੈ ਰੋਡ ਪਰ।
ਹਾਂਜੀ, ਤਾਂ ਕਰ ਲੰਗਰ।
ਲਓ ਬਾਈ ਪਹੁੰਚ ਗਏ ਟਰੈਕਟਰ ਦੇ ਕੋਲ ਤੇ ਹੈਂ।
ਮਾਲਾ ਨੂੰ ਹੁਣ ਜਾਵਾਂਗੇ ਮਾਲਾ ਨੂੰ।
ਅੱਛਾ ਹੁਣ ਮਾਲਾ ਨੂੰ ਪਤਾ ਚੱਲ। ਤੇ ਇੱਧਰ ਬਾਈ ਦੂਈ ਗੱਲ ਨਾ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਹੁਣ ਠੀਕ ਆ ਸੌਦਾ ਜੀ?
ਹਾਂਜੀ, ਬਹੁਤ ਵਧੀਆ ਜੀ, ਨਵਾਂ ਟਰੈਕਟਰ ਹੈ ਯਾਰ।
ਹਾਂ ਦੇਖ ਲੈ ਕੱਚ ਪੱਚ।
ਨਹੀਂ ਨਹੀਂ ਨਹੀਂ, ਬਾਈ ਉਹ
ਹਾਂ
ਮਾੜੀ ਜੀ ਹੈਗੀ ਆ, ਉਹ ਚੱਕ ਦੇਣੀ ਹੁਣ, ਫੜ ਜਾ 10 ਮਿੰਟ ਦੇ, 10 ਮਿੰਟ ਦੇ।
ਹੈਂ ਅੱਛਾ ਚੱਕਣੀ ਆ ਤਾਂ ਹੀ ਅੰਕਲ ਨੂੰ ਲੈ ਕੇ ਆਇਆ ਨਾਲ ਵੀ
ਹਾਂ ਚੱਕ ਦੇਣੀ।
ਨਾ ਨਾ ਨਾ, ਬਣ ਗਿਆ ਬਣ ਗਿਆ ਬਣ ਗਿਆ।
ਕਢਾਉਣੀ ਆ। ਹੈਂ ਤੇ ਉਧਰ ਬਾਈ ਬਾਬਾ ਜੀ ਕਿੱਧਰ ਆ?
ਆ ਜਾ ਪੂਰੀ ਬੈਠ ਵੀ।
ਠੀਕ ਨੇ। ਲੈ ਬਾਈ ਤੇ ਲੱਗਿਆ ਤੈਨੂੰ। ਹਾਂ ਬਾਈ ਆ ਡੌਗੀ ਛੋਟਾ ਜਿਹਾ। ਠੀਕ ਨੀ।
ਉਹ ਨਾ ਬਾਈ
ਹੈਂ
ਦੋ ਟਰੈਕਟਰ ਹੋਣ ਕਰਕੇ ਨਾ ਇੱਕ ਟਰੈਕਟਰ 'ਤੇ ਲੋਡ ਬਹੁਤ ਘੱਟ ਪੈਂਦਾ, ਜਿਹਦੇ ਕੋਲ ਇੱਕੇ ਟਰੈਕਟਰ ਆ ਉਹਨੇ ਉਹੀ ਤਾਂ ਗੱਲ ਆ ਫਿਰ।
ਇਹਨਾਂ ਕੋਲ ਦੋ ਆ। ਹਾਂ ਤੇ ਲੋ ਬਾਈ ਇੱਧਰ ਬਾਬਾ ਜੀ ਆ ਗਏ, ਮਿਲੋ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੇ ਹੋਰ ਠੀਕ ਹੈ ਜੀ। ਲੋ ਬਾਈ ਇਹਨਾਂ ਤੇ ਲੱਤਾਂ ਪੈਣ ਟਰੈਕਟਰ ਤੇ ਇਹਨਾਂ ਕੋਲ ਪਹਿਲਾਂ ਵੀ ਨੀਲਾ ਘੋੜਾ ਹੈਗਾ, ਕਹਿੰਦੇ ਅਸੀਂ ਹੁਣ ਇਹਨੂੰ ਸ਼ਿਕਾਰਨਾ ਹੈਂ। ਲੋ ਬਾਈ ਇਹ ਵੀ ਸ਼ੌਂਕ ਨੂੰ ਰੱਖੇ ਹੋਏ ਤੇ ਟਰੈਕਟਰ। ਤੇ ਚਲੋ ਬਾਈ ਫਿਰ ਹੈਂ ਖੋਲੋ। ਚਲੋ ਬਾਈ ਚੱਲ ਪਏ। ਓਹੋ ਜੱਗੇ ਕੱਪੜਾ ਲੈ ਲੈ ਕੋਈ ਕਹਿ ਕੇ ਮਾੜਾ ਜਿਹਾ ਫੇਰ। ਤੇ ਉਹ ਬਾਈ ਮੁੰਡਾ ਆ ਗਿਆ ਜਿਹਦੇ ਟਰੈਕਟਰ ਲੈ ਕੇ ਚੱਲੇ ਸੀ, ਬਾਈ ਬਾਹਰ ਬੈਠਾ ਉਹਦਾ ਮੁੰਡਾ ਏ। ਹੋਰ ਠੀਕ ਹੈ ਪੁੱਤਰਾ? ਚੱਲ ਠੀਕ ਆ। ਚਲੋ ਬਾਈ ਬਾਹਰ ਨਿਕਲਦੇ ਆ, ਚੱਲੀਏ ਫਿਰ ਅੰਕਲ।
ਹਾਂਜੀ ਹਾਂਜੀ, ਚਲੋ ਜੀ।
ਚੰਗਾ ਜੀ ਬਾਬਾ ਜੀ ਫਿਰ ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂ ਠੀਕ ਆ ਜੀ, ਚਲੋ ਚੱਲਦੇ ਆ। ਕੱਢ ਲਓ ਮੋਟਰਸਾਈਕਲ। ਲੋ ਬਾਈ ਬਾਬਾ ਜੀ ਨੂੰ ਵੀ ਨਾਲੇ ਲੈ ਕੇ ਚੱਲਦੇ ਆ। ਆ ਲਓ ਤੇ ਆ ਬਾਈ ਗੱਡੀ ਤੇ ਉਧਰ ਟਰੈਕਟਰ। ਚਲੋ ਚਲੋ ਜੀ ਕੱਢ ਲਓ। ਚਲੋ ਬਾਈ ਇੱਧਰ ਇਹ ਚੱਲੇ, ਅਸੀਂ ਮੈਂ ਬਾਬਾ ਜੀ ਨਾਲ ਚੱਲਦੇ, ਥੋੜ੍ਹਾ ਜਿਹਾ ਕੰਮ ਹੈ ਸ਼ਹਿਰ ਦੇ ਵਿੱਚ। ਚਲੋ ਲਓ ਬਾਈ, ਹੁਣ ਤੁਸੀਂ ਆਪਣੇ ਟਰੈਕਟਰ ਨੂੰ ਮੁੰਡਾ ਸ਼ਿਕਾਰੂ ਕਰੂਗਾ ਬਾਈ, ਆਪਣੀ ਰੀਝ ਪੂਰੀ ਹੈ, ਕਹਿੰਦਾ ਮੈਂ ਹੁਣ 50,000 ਬਾਪੂ ਤੇ ਲੈ ਲੈਣਾ। ਲਓ ਬਾਈ ਇੱਧਰ ਆ ਗਏ ਹੈਮ ਟਾਇਰ ਵਾਲਿਆਂ ਦੇ, ਵੀ ਟਰੈਕਟਰ ਦੇ ਟਾਇਰ ਦੇਖ ਹੋ ਰਹੇ ਆ। ਤੇ ਇੱਧਰ ਬਾਈ 911 ਆ ਕੇ ਖੜ੍ਹ ਗਿਆ ਇੱਕ, ਇਹਦੇ ਵੀ ਟਾਇਰ ਪੈਣੇ ਆ, ਚੈਕਿੰਗ ਹੋ ਰਹੀ ਆ। ਪਰ ਬਾਈ ਜਮਾਂ ਹੀ ਵਿਹਲ ਨਹੀਂ ਹੈਗਾ। ਉਹ ਗੱਡੀ ਦੇ ਟਾਇਰ ਪੈ ਕੇ ਤੁਰੇ ਆ ਬਲੈਰੋ ਦੇ, ਠੀਕ ਆ। ਤੇ ਬਾਈ ਆਹ ਦੇਖੋ ਇੱਧਰ ਝੋਟਾ, ਆ ਲਓ ਬਾਈ ਮਾਰਦਾ ਸਿਟੀ ਪੂਰੀ ਆ। ਉਹ ਟਾਇਰ ਦੇਖੀ, ਆਇਆ ਆਇਆ ਆਏ ਬਾਈ ਟਾਇਰ ਇੱਧਰ ਪੂਰੀ ਹੈਂ।
ਆ ਪੈਣੇ ਆ, ਦੇਖ ਲੈ ਕਿੱਡੇ ਕਿੱਡੇ ਟਾਇਰ ਪਾਉਣੇ ਇਹਨਾਂ ਨੇ।
ਇਹ 911 ਨੂੰ ਪੈਣੇ।
ਨਾਟਕਾਂ ਨੂੰ ਪੈਣੇ ਆ ਇਹ।
ਓਹੋ ਬਾਈ ਆਹ ਟਾਇਰ ਪੈਣੇ 911 ਨੂੰ।
ਤਾਂ ਹੀ ਆਇਆ, ਤਾਂ ਹੀ ਆਇਆ ਉਹ।
ਆ ਲਓ ਆ ਗਿਆ ਬਾਈ, ਝੋਟੇ ਨੂੰ ਪੈਣੇ ਆ। ਤਿੰਨ ਵਾਲੇ ਕੱਢ ਹੋਣੇ ਹਨਾ।
ਤਿੰਨ ਵਾਲੇ ਕੱਢ ਹੋਣੇ ਆ।
ਹਾਂ ਆਹ ਚਾਰ ਵਾਲੇ ਪੈਣੇ ਬਾਈ ਆਹ ਟਾਇਰ।
ਇਹ ਉਹਦੇ ਬਣਾਉਣੇ ਨਾ
ਚਲੋ ਬਾਈ ਚੱਲ ਰਿਹਾ ਕੰਮ, ਆਪਣਾ ਸ਼ੌਂਕ ਨਹੀਂ ਹੈਗਾ ਬਾਈ, ਵਿਹਲ ਨਹੀਂ ਹੈਗਾ ਉਰੇ।
ਸ਼ੌਂਕ ਦਾ।
ਤੇ ਆਪਣਾ ਟਰੈਕਟਰ ਬਾਈ ਹੈਂ, ਹਾਂ ਆ ਵੀ ਨਵੇਂ ਆ, ਠੀਕ ਨੀ।
ਆ ਵੀ ਨਵੇਂ ਆ ਸਾਰੇ। ਇਹ ਵੀ ਬੀਕੇਟੀ ਦੇ ਆ।
ਹਾਂ ਇਹ ਵੀ ਬਾਈ BKT ਦੇ ਆ ਸਾਰੇ, BKT ਚੱਲਦਾ। ਤੇ ਇੱਧਰ ਹੁਣ ਆਪਣੇ ਟਰੈਕਟਰ ਤੇ ਉੱਧਰ ਨੂੰ ਗਏ ਆ ਕਰਨ ਕੁਛ, ਕੋਈ ਪ੍ਰੋਪੋਗੰਡਾ ਟਾਇਰ ਦੇਖਣ ਗਏ, ਟਾਇਰ ਪਏ ਵਾਧੂ ਉਰੇ। ਚਲੋ ਚੱਲਦਾ ਕੰਮ, ਦੇਖਦੇ ਬਾਕੀ ਕਿਆ ਹੁੰਦਾ ਬਾਈ। ਤੇ ਗੱਡੀ ਉੱਧਰ ਲਾਤੀ ਉਹ ਸਾਹਮਣੇ ਪੂਰੀ। ਇੱਕ ਗੱਲ ਆ, ਵੇਲ ਨਹੀਂ ਹੈਗਾ ਬਾਈ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ।
ਵੇਲ ਨਹੀਂ ਹੈਗਾ, ਧੱਕਾ ਬਹੁਤ।
ਲੈ ਇੱਧਰ ਟਾਇਰ ਕੁਛ ਨਾ ਕੁਛ ਬਾਈ ਚੱਕ ਕੇ ਆ ਰਿਹਾ। ਇਹ ਬ੍ਰੇਕ ਦੱਬ ਕੇ ਮੋੜਦਾ ਬਾਈ। ਚਲੋ ਚੱਲਦੇ ਬਾਈ।
ਉਹਦੇ ਹੜੰਬੇ ਲੱਗੇ ਬਣਨ ਨਾਲੇ ਦੇਖ ਲੈ।
ਹੈਂ ਹਾਂ ਹੜੰਬਾ, ਨਵਾਂ ਹੜੰਬਾ ਬਣ ਰਿਹਾ ਬਾਈ। ਇਹ ਨਿਊ ਪ੍ਰੇਮ ਵਾਲਿਆਂ ਦੇ ਬਾਈ। ਆਏ ਬਾਈ, ਹਾਂ ਪ੍ਰੇਮ ਹੜੰਬਾ ਬਾਈ, ਨਵਾਂ ਹੜੰਬਾ ਬਣ ਰਿਹਾ ਦੇਖੋ।
ਮਸ਼ਹੂਰ ਆ ਹੜੰਬੇ।
ਚਲੋ ਸੀਜ਼ਨ ਦਾ ਕੰਮ ਹੈ, ਇਹ ਵੀ ਚੱਲੀ ਜਾਣਾ। ਹੇਮ ਟਾਇਰ ਵਾਲਿਆਂ ਦੇ ਨਾਲ ਆ ਬਾਈ ਇਹ ਵੀ। ਲੋ ਬਾਈ ਪੈ ਗਏ ਉੱਡਣੇ ਜਹਾਜ਼ ਨੂੰ ਟਾਇਰ। ਜੱਗੇ ਹੈ ਜਹਾਜ਼ੇ ਆ ਹੈਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਨਾ।
ਸ਼ੌਂਕ ਦਾ ਕੋਈ ਮੁੱਲ ਨਹੀਂ, ਆ ਕੇ ਗੱਲ ਸ਼ੌਂਕ ਹੋਵੇ ਨੂੰ।
ਹਾਂ
ਜਿੱਡੇ ਪਿਛਲੇ ਚੌੜੇ ਹੁੰਦੇ ਹੋ।
ਬਾ ਪਿਛਲੇ ਜਿੰਨੇ ਹੀ ਚੌੜੇ ਹੋ ਗਏ
ਪਿਛਲੇ ਨਾਲੋਂ ਵੱਧ ਚੌੜੇ ਆ।
ਨਹੀਂ ਨਹੀਂ
ਹੈਂ, ਵੱਧੇ ਆ ਜੱਗੇ।
ਨਹੀਂ ਦੇਖ ਢਿੱਡ ਦੇਖ, ਢਿੱਡ ਦੇਖ, ਉਹ ਢਿੱਡ ਦੇਖ, ਗੁੱਡੀਆਂ ਨਾਲ ਦੇਖ, ਢਿੱਡ ਦੇਖ।
ਨਹੀਂ ਜੱਗੇ, ਉਹ ਸਾਈਡ ਤੇ ਢਿੱਡ ਫੁੱਲੇ ਜਾਂਦਾ।
ਬਾ ਫੇ ਉਹ ਹੁਣ ਆਉਣਾ ਗੁਣੀਆਂ ਚ ਆ ਉਹ।
ਹਾਂ
ਕਾਹਦੇ ਗੁਣੀਆਂ ਚ ਕਿੱਥੇ ਆਉਣਾ, ਘਸਣਾ ਤਾਂ ਉਹਨਾਂ ਨੇ ਉੱਪਰ ਲੈਣਾ।
ਬਾਬਾ ਜਿਹੀ ਜੀ ਮੂਹਰਲਾ ਲੀਹ ਬਣਾਉਂਦਾ ਜਾਈ ਗਿਆ, ਪਿਛਲੇ ਪਿੱਛੇ ਜਾਈ ਜਾਣੇ।
ਹਾਂ ਵਿੱਚੇ ਜਾਈਏ ਤਾਂ।
ਉਹ ਬਾਈ ਦੇਖੋ ਇੱਕ ਉਹ ਜੀਪ ਆ ਗਈ ਟਾਇਰ ਲੱਦ ਕੇ। ਆਹ ਗੱਡੀ ਪੈਣ ਨੂੰ ਖੜ ਗਈ ਟਰੈਕਟਰ ਦੇ ਪਿੱਛੇ, ਟਾਇਰ ਪੈਣ ਨੂੰ ਖੜੇ ਗੱਡੀ।
ਉਹ ਟਰਾਲੇ ਦੇ
ਲੋ ਬਾਈ, ਟਾਇਰ ਪੈ ਚੁੱਕੇ ਆ ਚਾਰੇ। ਤੇ ਹਾਂ ਅੰਕਲ, ਫਿਰ ਹੁਣ ਆਪਾਂ ਚੱਲੀਏ।
ਹਾਂਜੀ, ਆਪਾਂ ਚੱਲਦੇ ਜੀ ਹੁਣ। ਚਾਰੇ ਟਾਇਰ ਪੈ ਗਏ, ਵਿੱਚ ਦੀ ਤੇ ਚੌਕੜਾ ਹੀ ਨਹੀਂ ਜੀ, ਹੁਣ ਕੋਈ ਗੱਲ ਆਪਣੇ ਕੋਲ ਜਾਂਦਾ ਹੈਗਾ ਬਹੁਤ।
ਹਾਂ, ਹੁਣ ਤਾਂ ਨਹੀਂ ਕਸਰ ਕੋਈ? ਹਾਂ, ਦੱਸ ਦੇ ਜੇ ਕੋਈ ਹੈ ਮਾੜੀ ਮੋਟੀ ਕਸਰ ਤਾਂ ਦੱਸ ਦੇ।
ਨਹੀਂ ਜੀ, ਨਹੀਂ।
ਆ ਲੈ,
ਜਿਹੜੀ ਥੱਲੇ ਪਈ ਆ ਘਾਟਰ ਬਿੱਲਾ ਜਾਂ 10 ਵੇਲੇ ਲੱਭ ਲਿਆ ਇਹਨਾਂ ਨੇ।
ਆ ਪੂਰੀ ਐਂ ਕਦੇ ਕਰਦੀ ਹੋ ਪੈਪ
ਠੀਕ ਨੀ।
ਲਓ ਬਾਹਰ ਨਹੀਂ ਲਾ
ਚਲੋ ਬਾਈ, ਚੱਲ ਰਿਹਾ ਕੰਮ।
ਕੋਬਰਾ ਹੀ ਬਣੇ ਵੇ।
ਤੇ ਹਾਂ ਬਾਈ, ਚੱਲੀਏ ਅਸੀਂ, ਜਾਈਏ ਫਿਰ।
ਚਲੇ ਜਾਇਓ ਬਾਈ।
ਹਾਂ, ਸਾਨੂੰ ਬਾਈ ਜਾਣ ਨਹੀਂ ਦਿੰਦਾ ਜੱਗਾ, ਜਾਣ ਦੇ।
ਡੰਗਰ ਮੈਂ ਉੱਕਣੇ ਖੜੇ ਮੇਰੇ।
ਡੰਗਰ ਖੋਲ ਦੋ ਅੱਜ।
ਹਾਂ ਜੱਗੇ, ਅੱਜ ਡੰਗਰਾਂ ਨੂੰ ਵੀ ਰਸਗੁੱਲੇ ਪਾ ਦਿਓ।
ਕਾਹਨੂੰ ਫੇਰ ਜਾਣਾ ਰਿਸ਼ਤੇਦਾਰਾਂ ਦਾ ਟਰੈਕਟਰ, ਕਾਹਨੂੰ ਰਿਸ਼ਤੇਦਾਰਾਂ ਦਾ ਟਰੈਕਟਰ ਦੇਖਣ ਜਾਣਾ।
ਹੋ ਹੈਂ ਚਾ ਕੋਈ।
ਉਹ ਪੂਰੀ ਰਿਸ਼ਤੇਦਾਰ ਹੈਗਾ।
ਨਵਾਂ ਜਿਹਾ ਬਣਿਆ, ਰਾਤੇ ਬਣਿਆ।
ਲੋ ਬਾਈ, ਗੱਡੀ ਲੈ ਕੇ ਪਹੁੰਚ ਗਏ ਘਰ ਆਪਾਂ। ਟਰੈਕਟਰ ਆਪਣਾ ਆ ਰਿਹਾ ਇੱਧਰ। ਪਰਮ ਨੂੰ ਬਾਈ ਮੈਂ ਛੱਡ ਕੇ ਗਿਆ ਤਾਂ ਉਰੇ ਲਾਲਚ ਦੇ ਵਿੱਚ। ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੈਂ ਮਾਰੀ ਜਾਂਦੀ ਆ।
ਹਾਂਜੀ ਹਾਂ, ਸਰਦੀ ਦੇ ਕੱਪੜੇ ਰੱਖ ਰਹੀ ਹਾਂ ਜੀ।
ਉਹ ਵਧਾਈਆਂ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਟਰੈਕਟਰ ਦੀਆਂ।
ਠੀਕ ਹੈ, ਵਧਾਈਆਂ ਤੈਨੂੰ ਵੀ।
ਕਦੇ ਵੇਟਿੰਗ 'ਚ ਬੈਠੀ ਹਾਂ ਜੀ ਮੈਂ, ਤੋਰੀ ਮੰਜੀ ਡਾਈ ਕੰਮ ਛੱਡੀ।
ਠੀਕ ਹੈ। ਤੇ ਬਾਈ ਆ ਬੰਦੇ ਨੂੰ ਬੰਦਾ ਤਾਂ ਹੀ ਦੱਸਿਆ ਕਰ ਜੇ ਇਹਨੂੰ ਮਿਲਦੇ ਆ।
ਰੁੱਸਿਆ ਹੋਇਆ ਜੀ ਇਹਦਾ ਬਹੁਤ।
ਲੈ ਬਈ, ਹਾਂ ਬਈ ਪੰਮੂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਹੈਗੀ। ਪਾਪਾ ਛੱਡ ਕੇ ਗਿਆ, ਕੁਛ ਕਹੂੰਗਾ ਤਾਂ ਨਹੀਂ?
ਇੱਕ ਪਪਾ।
ਆਏ ਰਹੋਗੇ ਪਾਪਾ? ਆ ਦੇ ਲੋ ਬਾਈ ਕਹਿੰਦਾ।
ਸਵੇਰ ਦਾ ਕਹਿ ਰਹੇ ਆ ਜਿੱਦਾਂ ਗਏ ਆ ਤੁਸੀਂ।
ਹਾਂ,
ਕਹਿੰਦਾ ਪਾਪਾ ਪਾਗਲ ਹੋ ਗਏ, ਮੈਨੂੰ ਲੈ ਕੇ ਨਹੀਂ ਗਏ ਹੈਗੇ।
ਛੱਡ ਗਏ ਪਾਪਾ ਹੋਰੀ। ਪਾਪਾ 10 ਰੁਪਏ ਵੀ ਤਾਂ ਦੇ ਕੇ ਗਏ ਤੇ ਵੀ ਚੀਜ਼ੀ ਖਾ ਲਈ, ਦੇ ਕੇ ਗਏ ਤੇ ਨਾ। ਠੀਕ ਹੈ, ਹੁਣ ਟਰੈਕਟਰ ਆ ਜਾਣਾ ਪੁੱਤ ਤੇ ਬਾਈ ਜੀ ਤੈਨੂੰ ਲੈ ਕੇ ਨਹੀਂ ਜਾ ਸਕਦੇ ਬਾਈ, ਇਹ ਰੱਸਿਆ ਵਾ ਤਾਂ ਬੰਦਾ। ਠੀਕ ਆ, ਚਲੋ ਚੱਲ ਰਿਹਾ ਕੰਮ ਤੇ ਵੇਟਿੰਗ ਆ, ਦੇਖਦੇ ਆ ਕਦ ਆਉਂਦੇ ਆ ਮੰਨਾ ਹੀ।
ਪਾਰਟੀ ਹੋ ਗਈ ਜੀ ਹੁਣ ਤਾਂ, ਪਾਰਟੀ ਹੋ ਗਈ ਜੀ ਹੁਣ ਤਾਂ।
ਠੀਕ ਆ, ਪਾਰਟੀ ਦੇਵਾਂਗੇ ਸਾਰਿਆਂ ਨੂੰ, ਸਾਰਿਆਂ ਨੂੰ ਪਾਰਟੀ।
Juice pizza.
ਕਿਆ?
Juice pizza.
ਲੋ ਬਾਈ ਕਹਿੰਦਾ ਜੂਸ ਪੀਜੇ ਦੀ ਪਾਰਟੀ ਚੱਲੂਗੀ ਇਹ ਕਹਿੰਦਾ। ਚਾ ਕੋਈ ਨਹੀਂ, ਦੇਵਾਂਗੇ ਤੈਨੂੰ ਜੂਸ ਪੀਜੇ ਦੀ ਉਹ ਪਾਰਟੀ।